ਪ੍ਰੋਡਕਸ਼ਨ ਦੇ ਲਈ ਚਲੋ ਬਰੀਡ ਮੈਟਰ ਕਰਦੀ ਆ, ਆਪਾਂ ਹਰੇਕ ਗੱਲ ਦੇ ਵਿੱਚ ਐਡ ਕਰਦੇ ਆ। ਇਹ ਸੱਜਣ ਕਹਿੰਦੇ ਹਰਿਆਣੇ ਦੇ ਵਿੱਚ ਪਸ਼ੂ ਜ਼ਿਆਦਾ ਦੁੱਧ ਦਿੰਦੇ ਆ, ਸ਼ਾਮ ਬਾਲਕੀ ਬੁੱਲ ਵਾਲੇ ਜਿਹੜੇ ਕਿ, ਹਾਲਾਂਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਨਹੀਂ ਵੀਡੀਓ 'ਚ ਲੈਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਸਾਰੇ ਸੱਜਣਾਂ ਦਾ? ਉਮੀਦ ਸਾਰੇ ਸੱਜਣ ਤੇ ਸਾਰੇ ਸੱਜਣਾਂ ਦੇ ਪਸ਼ੂ ਠੀਕ ਠਾਕ ਹੋਣਗੇ। ਹਾਂਜੀ ਸੱਜਣੋ, ਜਿਹੜੇ ਸੱਜਣ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਨਵੇਂ ਆਏ ਹੋ, ਉਹ ਆਪਣੇ ਦੋਨਾਂ ਹੀ ਪਲੇਟਫਾਰਮ ਤੇ ਫੋਲੋ ਤੇ ਸਬਸਕ੍ਰਾਈਬ ਕਰਨਾ ਜੀ, ਤਾਂ ਜੋ ਆਪਣੀ ਆਉਣ ਵਾਲੀਆਂ ਵੈਲਿਊਏਬਲ ਤੇ ਨੌਲੇਜੇਬਲ ਵੀਡੀਓ ਜਿਹੜੀਆਂ ਤੁਹਾਡੇ ਕੋਲ ਸਮੇਂ ਸਿਰ ਪਹੁੰਚਦੀਆਂ ਰਹਿਣ। ਬਾਕੀ ਅੱਜ ਦੀ ਜਿਹੜੀ ਵਿਸ਼ੇਸ਼ ਵੀਡੀਓ ਆਪਣੀ ਰਹੂਗੀ ਸੱਜਣੋ, ਆਪਾਂ ਇਸ ਤੋਂ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਛੋਟੇ ਕਾਫ ਨੂੰ ਬੱਠ ਬੈਠਣ ਦੇ ਆਰਾਮ ਦੇ ਲਈ ਜੋ ਜਗ੍ਹਾ ਦੇਣੀ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਉਸ ਤੇ ਆਪਾਂ ਪਾਈ ਸੀਗੀ। ਸੋ ਇੱਕ ਮੇਰੇ ਸੱਜਣ ਦਾ ਕਮੈਂਟ ਆਇਆ ਸੀ ਉਸ ਤੇ ਵੀ ਗਰਮੀ ਜ਼ਿਆਦਾ ਹੋਣ ਕਰਕੇ ਛੋਟਾ ਕਾਫ ਜਾਂ ਕੋਈ ਵੀ ਪਸ਼ੂ ਉਸ ਥੱਲੇ ਤੂੜੀ ਨਹੀਂ ਖਿਲਾਰਨੀ ਚਾਹੀਦੀ, ਮੈਟ ਦੇਣਾ ਚਾਹੀਦਾ। ਸੋ ਇਸ ਤੇ ਮੈਂ ਥੋੜ੍ਹੇ ਜਿਹੇ ਆਪਣੇ ਪੁਆਇੰਟ ਆਫ View ਦੇਣਾ ਚਾਹੂੰਗਾ ਜਿੰਨੀ ਕੁ ਮੈਨੂੰ ਸਮਝ ਆ, ਅਤੇ ਤੁਸੀਂ ਵੀ ਇਹ ਚੀਜ਼ ਨੂੰ ਅੰਡਰਸਟੈਂਡ ਕਰਕੇ ਦੇਖਿਆ ਜੇ ਥੋੜ੍ਹਾ ਜਿਹਾ ਬਰੀਕੀ ਦੇ ਨਾਲ ਵੀ ਕਿਤੇ ਨਾ ਕਿਤੇ ਮੈਂ ਸਹੀ ਆ ਜਾਂ ਗਲਤ। ਬਾਕੀ ਹਰੇਕ ਸੱਜਣੋਂ, ਹਰੇਕ ਵਿਅਕਤੀ ਹਰੇਕ ਵਿਅਕਤੀ ਵਿਸ਼ੇਸ਼ ਦਾ ਸੋਚਣ ਦਾ ਜ਼ਰੀਆ, ਅੱਗੇ ਵੀ ਆਪਾਂ ਗੱਲ ਕਰਦੇ, ਕੰਮ ਦਾ ਤਰੀਕਾ ਵੱਖੋ ਵੱਖ ਹੁੰਦਾ। ਕਿਸੇ ਨੂੰ ਮੇਰੀਆਂ ਗੱਲਾਂ ਸਹੀ ਲੱਗਦੀਆਂ ਹੋਣਗੀਆਂ, ਕਿਸੇ ਨੂੰ ਨਹੀਂ। ਸੋ ਮੈਂ ਹਰੇਕ ਨੂੰ ਸੈਟਿਸਫਾਈ ਨਹੀਂ ਕਰ ਸਕਦਾ, ਬਟ ਚਲੋ ਆਪਣਾ ਓਪੀਨੀਅਨ ਰੱਖਣ ਦਾ ਆਪਣੇ ਕੋਲ ਰਾਈਟ ਹੈਗਾ। ਬਾਕੀ ਚਲੋ ਉਹ ਸੱਜਣ ਆਪਣਾ, ਵੈਸੇ ਤਾਂ ਉਹਦੇ ਨਾਲ ਕਾਫੀ ਸੱਜਣਤਾ ਆਪਣੀ, ਚਲੋ ਉਹਨਾਂ ਦੇ ਵਿਚਾਰ ਸੀਗੇ, ਚਲੋ ਸੋਚਿਆ ਵੀ ਨਾਲੇ ਸੱਜਣਾਂ ਨੂੰ ਵੀ ਆਪਾਂ ਸਮਝਾ ਦਾਂਗੇ ਇਸ ਸੰਬੰਧੀ ਅਤੇ ਨਾਲੇ ਉਹ ਸੱਜਣ ਨੂੰ ਵੀ ਆਪਾਂ ਜਿੰਨੀ ਕੁ ਸਮਝ ਦੇ ਸਕੀਏ ਜ਼ਰੂਰ ਦੇਵਾਂਗੇ। ਸੱਜਣੋ, ਪਹਿਲੇ ਨੰਬਰ 'ਤੇ ਵੀ ਜਿਹੜੀ ਤੂੜੀ ਆ ਜਾਂ ਸੋਕਾ ਆਪਾਂ ਫਰਸ਼ 'ਤੇ ਹੀ ਖਿਲਾਰਦੇ ਮੋਸਟਲੀ, ਬਟ ਜੋ ਮੇਨਲੀ ਜਗ੍ਹਾ ਪਸ਼ੂਆਂ ਦੇ ਲਈ ਉਹ ਹੈ ਜੀ ਜਿਸ ਤਰ੍ਹਾਂ ਤੁਸੀਂ ਆਪਣੇ ਪਸ਼ੂ ਖੜ੍ਹੇ ਦੇਖ ਰਹੇ ਹੋ ਕੱਚੀ ਜਗ੍ਹਾ। ਇਹ ਮੇਨ ਤੌਰ 'ਤੇ ਮੈਂ ਵੀਡੀਓ 'ਚ ਉਸ 'ਚ ਵੀ ਗੱਲ ਕੀਤੀ ਸੀ ਵੀ ਜਿਹੜਾ ਪਸ਼ੂ ਆਪਣਾ ਉਸ ਨੂੰ ਇਹ ਜਗ੍ਹਾ ਦੇਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਸੋ ਸੱਜਣੋ, ਪਸ਼ੂਆਂ ਦੇ ਲਈ ਜੋ ਮੇਨਲੀ ਤਾਂ ਜਗ੍ਹਾ ਹੈਗੀ ਉਹ ਹੈ ਜੀ ਕੱਚੀ ਜਗ੍ਹਾ। ਚਲੋ ਹੁਣ ਆਪਾਂ ਮਾਡਰਨਾਈਜੇਸ਼ਨ ਯੁੱਗ ਦੇ ਵਿੱਚ ਆ ਚੁੱਕੇ ਹਾਂ, ਸੋ ਉਹਦੇ ਕਰਕੇ ਆਪਾਂ ਇਹ ਚੀਜ਼ਾਂ ਨੂੰ ਛੱਡ ਚੁੱਕੇ ਹਾਂ। ਸੋ ਚਲੋ ਇੱਥੇ ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹੂੰਗਾ ਵੀ ਜਿਹੜੇ ਸੱਜਣ ਕਹਿੰਦੇ ਹਰਿਆਣੇ ਦੇ ਵਿੱਚ ਪਸ਼ੂ ਜ਼ਿਆਦਾ ਦੁੱਧ ਦਿੰਦੇ ਆ, ਸੋ ਉੱਥੇ ਮੇਨ ਗੱਲ ਇਹੀ ਆ ਸੱਜਣੋ, ਉਹ ਆਪਣੇ ਪੁਰਾਣੇ ਵਿਰਸੇ ਦੇ ਨਾਲ ਜੁੜੇ ਹੋਏ ਆ। ਤੁਸੀਂ ਅੱਜ ਵੀ ਵੀਡੀਓਜ਼ ਦੇਖ ਲਿਆ ਜੇ। ਚਲੋ ਜਿਹੜੇ ਮੈਂ ਸੱਜਣ ਨੂੰ ਪਰਸਨਲ ਤੌਰ 'ਤੇ ਸਾ ਜਾਣਦਾ, ਉਹ ਸੱਜ ਉਹ ਮੇਰੇ ਬਾਈ ਦਾ ਨਾਂ ਜੀ ਸ਼ਿਵ ਕੁਮਾਰ, ਸ਼ਾਮ ਬਾਲਕੀ ਬੁੱਲ ਵਾਲੇ ਜਿਹੜੇ ਕਿ, ਹਾਲਾਂਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਨਹੀਂ ਵੀਡੀਓ 'ਚ ਲੈਣਾ ਚਾਹੁੰਦਾ ਹੁੰਦਾ, ਬਟ ਚਲੋ ਜਿਹੜਾ ਸੱਜਣ ਸਹੀ ਕੰਮ ਕਰਦਾ ਆਪਾਂ ਉਹਨਾਂ ਨੂੰ ਦੱਸਣਾ ਦੱਸਣਾ ਉਹਨਾਂ ਦਾ ਨਾਮ ਲੈਣਾ ਮੇਰੇ ਲਈ ਕੋਈ ਗਲਤ ਗੱਲ ਨਹੀਂ ਹੈਗੀ। ਸੋ ਉਹ ਸੱਜਣ ਦੀਆਂ ਵੀਡੀਓਜ਼ ਆਪਾਂ ਨਾਰਮਲੀ ਦੇਖਦੇ ਰਹਿੰਦੇ ਵੀ ਉਹ ਅੱਜ ਦੇ ਟਾਈਮ 'ਚ ਵੀ ਹਾਲਾਂਕਿ ਬਹੁਤ ਵਧੀਆ ਉਹ ਬਰੀਡਿੰਗ 'ਤੇ ਕੰਮ ਕਰ ਰਹੇ ਆ ਮੱਝਾਂ ਦੇ ਵਿੱਚ, ਖਾਸ ਤੌਰ 'ਤੇ ਕਾਫੀ ਚੰਗਾ ਉਹਨਾਂ ਕੋਲੇ ਬੁੱਲ ਸਾਂਭਿਆ ਹੋਇਆ ਮੁਰ੍ਹਾ ਦੇ ਵਿੱਚ। ਸੋ ਅੱਜ ਵੀ ਆਪਣੇ ਜੋ ਪਸ਼ੂਆਂ ਨੂੰ ਖੁੱਲ੍ਹਾ ਛੱਡਦੇ ਆ, ਖੁੱਲ੍ਹਾ ਚਰਨ ਜਾਂਦੇ ਉਹਨਾਂ ਦੇ ਪਸ਼ੂ ਵੱਡੇ ਗਰਾਊਂਡ ਦੇ ਵਿੱਚ ਅਤੇ ਛੱਪੜ ਦੇ ਵਿੱਚ ਉਹਨਾਂ ਦੇ ਪਸ਼ੂ ਨਹਾਉਂਦੇ ਆ, ਅਤੇ ਕੱਚੀ ਜਗ੍ਹਾ ਜਿਹੜੀ ਕਿ ਪਸ਼ੂਆਂ ਨੂੰ ਬਹੁਤ ਜ਼ਿਆਦਾ ਦਿੰਦੇ। ਅਤੇ ਇਹ ਚੀਜ਼ਾਂ ਮੇਨ ਹੁੰਦੀਆਂ ਸੱਜਣੋ ਪਸ਼ੂ ਪਸ਼ੂਆਂ ਦੇ ਵਿੱਚ ਚੰਗੀ ਪ੍ਰੋਡਕਸ਼ਨ ਦੇ ਲਈ। ਚਲੋ ਬਰੀਡ ਮੈਟਰ ਕਰਦੀ ਆ, ਆਪਾਂ ਹਰੇਕ ਗੱਲ ਦੇ ਵਿੱਚ ਐਡ ਕਰਦੇ ਹਾਂ ਇਹ, ਬਟ ਜੋ ਆਪਾਂ ਐਨਵਾਇਰਮੈਂਟ ਕਿਸ ਤਰ੍ਹਾਂ ਦਾ ਪ੍ਰੋਵਾਈਡ ਕਰ ਰਹੇ, ਇਹ ਵੀ ਚੀਜ਼ ਬਹੁਤ ਹੀ ਜ਼ਿਆਦਾ ਬਰੀਕੀ ਦੇ ਵਿੱਚ ਮੈਟਰ ਕਰਦੀ ਹੈ।
ਸੋ ਮੈਂ ਇੱਥੇ ਓਪੀਨੀਅਨ ਆਪਣਾ ਇਹ ਰੱਖਣਾ ਚਾਹੂੰਗਾ ਵੀ ਮੈਟ ਆਪਾਂ ਜ਼ਰੂਰ ਰੱਖਦੇ ਹਾਂ ਪਸ਼ੂਆਂ ਥੱਲੇ, ਕਿਉਂਕਿ ਹੁਣ ਸਮਾਂ ਜਿਹਾ ਹੋ ਚੁੱਕਿਆ। ਬਾਕੀ ਆਪਾਂ ਨੇ ਸਾਡੇ ਪਸ਼ੂ ਨਾ ਲਿਬੜਨ, ਜ਼ਿਆਦਾ ਲਿਬੜਨਗੇ ਤਾਂ ਸਾਨੂੰ ਪਸ਼ੂਆਂ ਨੂੰ ਨਵ੍ਹਾਉਣ ਦੇ ਵਿੱਚ ਦਿੱਕਤ ਆਊਗੀ। ਮੋਸਟਲੀ ਤਾਂ ਘਰਾਂ ਦੇ ਵਿੱਚ ਕੱਚੀ ਜਗ੍ਹਾ ਰਹਿ ਹੀ ਨਹੀਂ ਗਈ ਸੱਜਣੋ, ਆਪਾਂ ਜਿੱਥੋਂ ਤਾਈਂ ਵੇਖਦੇ ਹਾਂ, ਜਿਹਦੇ ਕਰਕੇ ਪਸ਼ੂਆਂ ਦੇ ਵਿੱਚ ਆਪਾਂ ਮੈਟ ਵਿਛਾਉਂਦੇ ਹਾਂ ਫਰਸ਼ 'ਤੇ ਵੀ ਇਹਨਾਂ ਨੂੰ ਪੋਲੀ ਜਗ੍ਹਾ ਮਿਲੇ। ਬਟ ਤੁਸੀਂ ਇਹ ਚੀਜ਼ ਦਾ ਖੁਦ ਪ੍ਰੈਕਟੀਕਲ ਕਰਕੇ ਦੇਖਿਆ ਜੇ ਵੀ ਆਪਣਾ ਜੋ ਮੈਟ ਆ ਉਸ 'ਤੇ ਆਪਣਾ ਗੋਡਾ ਰੱਖ ਕੇ ਦੇਖਿਆ ਜੇ ਪੰਜ ਤੋਂ ਦਸ ਮਿੰਟ ਲਗਾਤਾਰ ਫੁੱਲ ਆਪਣਾ ਬਾਡੀ ਦਾ weight ਰੱਖ ਕੇ, ਉਹਦੇ ਨਾਲ ਤੁਹਾਡੇ ਉਹਦੇ ਨਾਲ ਤੁਹਾਡੇ ਗੋਡੇ ਨੂੰ ਕਿੰਨੀ ਕੁ ਗਰਮਾਇਸ਼ ਮਿਲਦੀ ਹੈ ਤੁਸੀਂ ਆਪ ਸਮਝ ਲਓਗੇ। ਅਤੇ ਪਸ਼ੂਆਂ ਦਾ ਵੇਖ ਲਓ ਸੱਜਣੋ ਕਿੰਨੇ ਕੁਆਂਟਲਸ ਦੇ ਵਿੱਚ weight ਹੁੰਦਾ ਇਹਨਾਂ ਦਾ, ਅਤੇ ਜਦੋਂ ਇਹ ਬੈਠਦੀਆਂ ਅਤੇ ਇਹਨਾਂ ਦੇ ਵੀ ਸਰੀਰ ਨੂੰ ਜਿਹੜੀ ਹੀਟ ਹੁੰਦੀ ਆ। ਤੋਂ ਆਪਾਂ ਕੁਝ ਕੁ ਦਿਨ ਆਪਣੀ ਵੱਡੀ ਮੱਝ ਦੇ ਥੱਲੇ ਰੱਖਿਆ ਸੀ ਮੈਟ ਅਤੇ ਦਾਗ ਜਿਹੇ ਪੈਣੇ ਸ਼ੁਰੂ ਹੋ ਗਏ ਸੀ। ਹਾਲਾਂਕਿ ਚਲੋ ਮੈਂ ਇੱਥੇ ਇਹ ਨਹੀਂ ਕਹਿਣਾ ਚਾਹੂੰਗਾ, ਬੜੇ ਸੱਜਣ ਜਿਹੜੇ ਮੈਟ ਹੀ ਰੱਖਦੇ ਆ, ਉਹ ਹਰੇਕ ਸੱਜਣ ਦਾ ਵੱਖੋ ਵੱਖਰਾ ਸਿਸਟਮ ਹੁੰਦਾ। ਚਲੋ ਆਪਣੇ ਜਾਨਵਰ ਇਹ ਚੀਜ਼ਾਂ ਨੂੰ ਨਹੀਂ ਮੰਨਦੇ, ਚਲੋ ਆਪਾਂ ਇਹ ਕਹਿ ਸਕਦੇ ਹਾਂ। ਬਟ ਜੋ ਮੈਂ ਸਹੀ ਕਹਿਣਾ ਚਾਹੂੰਗਾ ਵੀ ਮੈਟ ਹੈਗੇ ਆ ਇੱਕ ਟੈਂਪਰੇਰੀ ਜਿਹੀਆਂ ਚੀਜ਼ਾਂ ਬਣ ਚੁੱਕੀਆਂ, ਉਹ ਓਰੀਜਨਲ ਜਿਹੜੀਆਂ ਚੀਜ਼ਾਂ ਇਨਵਾਇਰਮੈਂਟ ਉਹ ਆ ਜੀ ਕੱਚੀ ਜਗ੍ਹਾ ਅਤੇ ਪਸ਼ੂ ਨੂੰ ਖੁੱਲ੍ਹਾ ਰੱਖਣਾ। ਸਹੀ ਵਿੱਚ ਪਸ਼ੂਆਂ ਦੇ ਲਈ ਇਹ ਚੀਜ਼ਾਂ ਬਣੀਆਂ ਹੋਈਆਂ। ਮੈਟ ਹੋ ਗਏ, ਚਲੋ ਆਪਾਂ ਸੁੱਕ ਖਿਲਾਰ ਦਿੰਦੇ ਤੂੜੀ ਫਰਸ਼ 'ਤੇ, ਸੋ ਉਹ ਤਾਂ ਚਲੋ ਹੁਣ ਇੱਕ ਪੋਲੀ ਜਗ੍ਹਾ ਪਸ਼ੂ ਨੂੰ ਦੇਣੀ ਆ। ਬਾਕੀ ਮੈਂ ਉਹ ਸੱਜਣ ਨੂੰ ਕਹਿਣਾ ਚਾਹੂੰਗਾ ਵੀ ਜਿਹੜਾ ਮੈਟ ਆ ਉਹ ਆਪਣੀ ਜਗ੍ਹਾ ਕੰਮ ਕਰਦਾ ਸੱਜਣਾ, ਅਤੇ ਜਿਹੜਾ ਤੂੜੀ ਉਹ ਆਪਣਾ ਕੰਮ ਕਰਦੀ ਹੈ। ਬਟ ਜੋ ਤੂੜੀ ਆ ਮੇਰੇ ਹਿਸਾਬ ਦੇ ਨਾਲ ਇੰਨੀ ਹੀਟ ਨਹੀਂ ਕਰਦੀ ਜਿੰਨਾ ਮੈਟ ਕਰੂਗਾ। ਚਲੋ ਬਾਕੀ ਹਰੇਕ ਸੱਜਣ ਦਾ ਮੈਂ ਅੱਗੇ ਗੱਲ ਕਰ ਚੁੱਕਿਆ, ਵੱਖਰਾ ਵੱਖਰਾ ਓਪੀਨੀਅਨ ਹੁੰਦਾ। ਸੋ ਜਿੰਨੀ ਕੁ ਮੈਨੂੰ ਸਮਝ ਹੁੰਦੀ ਕਿਸੇ ਵੀ ਵਿਸ਼ੇਸ਼ ਟੋਪਿਕ ਦੇ ਸਬਜੈਕਟ ਮੈਟਰ 'ਤੇ, ਉਹ ਮੈਂ ਆਪਣੇ ਵਿਚਾਰ ਰੱਖਣ ਦੀ ਕੋਸ਼ਿਸ਼ ਜ਼ਰੂਰ ਕਰਦਾ। ਸੋ ਵੈਸੇ ਤਾਂ ਮੈਂ ਪਰਸਨਲ ਤੌਰ 'ਤੇ ਸੱਜਣ ਨੂੰ ਜਵਾਬ ਦੇ ਸਕਦਾ ਸੀ, ਬਟ ਮੈਂ ਸੋਚਿਆ ਵੀ ਚਲੋ ਨਾਲੇ ਸੱਜਣਾਂ ਦੀਆਂ ਵੀ ਅਜਿਹੇ ਟੋਪਿਕਾਂ 'ਤੇ ਜਿਹੜੀਆਂ ਬਰੀਕ ਗੱਲਾਂ ਹੁੰਦੀਆਂ ਉਹਨਾਂ 'ਤੇ ਚਾਨਣਾ ਪਾਉਣਾ ਆਪਣੇ ਲਈ ਜ਼ਰੂਰੀ ਹੁੰਦਾ। ਸੋ ਬਾਕੀ ਵਿਸ਼ੇਸ਼ ਵੀਡੀਓ ਤਾਂ ਆਪਣੀ ਇੰਨੀ ਕੁ ਸੀ ਸੱਜਣੋ ਵੀ ਜਿਹੜਾ ਪਸ਼ੂਆਂ ਲਈ ਕੱਚੀ ਜਗ੍ਹਾ ਦੇਣੀ, ਆਪਾਂ ਐਨਵਾਇਰਮੈਂਟ ਪਸ਼ੂ ਨੂੰ ਕਿਸ ਤਰ੍ਹਾਂ ਪ੍ਰੋਵਾਈਡ ਕਰ ਰਹੇ ਹਾਂ, ਇਹ ਚੀਜ਼ਾਂ ਦੇ ਕਾਫੀ ਜ਼ਿਆਦਾ ਪਸ਼ੂ ਦਾ B C S all over production ਕਾਫੀ ਜ਼ਿਆਦਾ ਇਫੈਕਟ ਪੈਂਦਾ। ਸੋ ਇਹ ਚੀਜ਼ਾਂ ਬਰੀਕ ਬਰੀਕ ਜਿਵੇਂ ਜਿਵੇਂ ਆਪਾਂ ਸਮਝਾਂਗੇ ਇਹਨਾਂ ਚੀਜ਼ਾਂ ਨੂੰ ਅਤੇ ਆਪਾਂ ਹੌਲੀ ਹੌਲੀ ਡਿਵੈਲਪਮੈਂਟ ਦੇ ਰਾਹ 'ਤੇ ਜ਼ਰੂਰ ਤੁਰਾਂਗੇ। ਇਹ ਗੱਲਾਂ ਵੈਸੇ ਜਿੰਨੀਆਂ ਕੁ ਵੀ ਮੈਂ ਗੱਲਾਂ ਕਰਦਾ ਹੁੰਦਾ, ਤੁਸੀਂ ਪ੍ਰੈਕਟੀਕਲੀ ਇਹਨਾਂ ਦਾ ਵਰਤੋਂ ਜਾਂ ਯੂਜ਼ ਕਰਕੇ ਦੇਖਿਆ ਜੇ ਤੁਹਾਨੂੰ ਖੁਦ ਰਿਜ਼ਲਟ ਮਿਲਣਗੇ। ਬਾਕੀ ਅੱਜ ਦੀ ਵੀਡੀਓ ਆਪਣੀ ਇੰਨੀ ਕੁ ਜੀ ਸੀ ਵੀ ਜਿਹੜੇ ਆਪਣੇ ਪਸ਼ੂ ਆ ਉਹਨਾਂ ਦੇ ਲਈ ਆਰਾਮ ਕਰਨ ਲਈ ਜਗ੍ਹਾ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ। ਹਾਲਾਂਕਿ ਆਪਣੇ ਵੀ ਸੱਜਣੋ ਫਰਸ਼ ਹੀ ਆ, ਮੈਂ ਇਹ ਨਹੀਂ ਕਹੂੰ ਵੀ ਆਪਣੇ ਕੱਚੀ ਜਗ੍ਹਾ, ਬਟ ਜੋ ਜਿੰਨਾ ਸਮਾਂ ਹੋ ਸਕੇ ਇਹਨਾਂ ਨੂੰ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਕੱਚੀ ਜਗ੍ਹਾ ਦਿੱਤੀ ਜਾਵੇ। ਸੂਣ ਵਾਲੇ ਪਸ਼ੂ ਲਈ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਬਾਕੀ ਹੋਰ ਵੀਡੀਓ ਆਪਾਂ ਸਮੇਂ-ਸਮੇਂ ਸਿਰ ਪਾਉਂਦੇ ਰਹਿੰਦੇ। ਅੱਜ ਦੀ ਵੀਡੀਓ ਇੰਨੀ ਕੁ ਸੀ। ਆਪਣੀ ਵੀਡੀਓ ਕਿਸ ਤਰ੍ਹਾਂ ਲੱਗੀ ਸਾਰੇ ਸੱਜਣਾਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਾਕੀ ਥੋੜ੍ਹਾ ਜਿਹਾ ਅੱਜ ਸਮਾਂ ਲੇਟ ਆ ਜੀ, ਸੋ ਇਸ ਲਈ ਸੱਜਣਾਂ ਤੋਂ ਮਾਫੀ ਵੀ ਚਾਹੁੰਦੇ ਹਾਂ ਕਿਉਂਕਿ ਦਿਨ ਛਿਪਣਾ ਸ਼ੁਰੂ ਹੋ ਗਿਆ ਸੱਜਣੋ, ਅੱਜ ਥੋੜ੍ਹੀ ਜਿਹੀ ਵੀਡੀਓ ਲੇਟ ਹੋ ਗਈ। ਬਾਕੀ ਧੰਨਵਾਦ ਸੱਜਣਾਂ ਦਾ ਵੀਡੀਓ ਅਖੀਰ ਤੱਕ ਦੇਖਣ ਲਈ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।